ਬਾਈ ਨੀਰਤ ਸਿੰਘ ਗੜਾ ਕੇਮਕਸ ਲਿਮਟਿਡ ਤੋਂ ਅੱਜ ਅਸੀਂ ਆਏ ਹਾਂ ਪਿੰਡ ਜੀਦਾ ਸਰਦਾਰ ਬਲਕਾਰ ਸਿੰਘ ਜੀ ਦੇ ਖੇਤ 'ਚ ਇਹਨਾਂ ਨੇ ਆਪਣੀ ਇੱਕ ਦਵਾਈ ਦੀ ਵਰਤੋਂ ਕੀਤੀ ਹੈ ਨੇਤਾ ਜੀ ਦੀ ਜਿਹੜੀ ਚੌੜੀ ਪੱਤੀ ਵਾਲੀ ਨਦੀ ਨੂੰ ਮਾਰਦਾ ਹੈ ਉਹਦੇ ਕਿਵੇਂ ਰਿਜ਼ਲਟ ਰਿਹਾ ਕੀ ਗੱਲਬਾਤ ਰਹੀ ਹੈ ਕਿਹੜੀ ਵੈਰਾਈਟੀ 'ਚ ਇਹਨਾਂ ਨੇ ਕੀਤਾ ਉਹ ਸਾਰੀ ਗੱਲ ਬਲਕਾਰ ਜੀ ਆਪ ਦੱਸਣਗੇ ਇਹਨਾਂ ਦੇ ਜਵਾਨੀ ਨੇਤਾ ਜੀ ਦੀ ਕਹਾਣੀ ਸੁਣੋ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਹਾਂਜੀ ਬਾਈ ਜੀ ਅਸੀਂ ਤੁਹਾਡਾ ਕੰਪਨੀ ਦਾ ਇਹ ਨੇਤਾ ਜੀ ਵਰਤਿਆ ਤੇ ਇਹਦਾ ਰਿਜ਼ਲਟ ਜਿਹੜਾ ਬਹੁਤ ਚੰਗਾ ਰਿਹਾ ਇਕ ਦੋ ਗੱਲਾਂ ਦੱਸੂਗਾ ਬਾਈ ਸੋਨੂੰ ਮੈਂ ਵੀ ਇੱਕ ਤਾਂ ਇਹ 35 ਤੋਂ 40 ਰਾਂਜ ਚ ਕਰੋ ਕੰਪਨੀ ਭਾਵੇਂ 550 ਕਹਿੰਦੀ ਆ 55 ਕਹਿੰਦੀ ਆ ਮੈਂ 35 ਤੋਂ 40 ਰਾਂਜ ਕਹਿਣਾ ਪਹਿਲਾਂ ਪਾਣੀ ਲਾਉਣ ਤੋਂ ਬਾਅਦ ਜਦੋਂ ਨਦੀਨ ਆਪਣਾ ਫੁੱਟਿਆ ਨਾਲ ਦੇ ਨਾਲ ਇਹਨੂੰ ਕਰੋ ਇਹ ਨਦੀਨ ਨੂੰ ਫੁੱਟਣ ਵੀ ਨਹੀਂ ਦਿੰਦੀ ਜੇ ਕੋਈ ਨਾ ਫੁੱਟਿਆ ਹੋਇਆ ਤੇ ਇਹ ਦੂਜੀ ਗੱਲ ਵੀ ਜਿਹੜਾ ਮਤਲਬ ਬੀਜ ਆ ਬੀਜ ਪਾਓ 40 ਤੋਂ 42 ਕਿਲੋ 50 ਕਿਲੋ ਨਾ ਪਾਓ ਵੀਰ ਬਣ ਕੇ ਜਿੱਥੇ ਕਰਨੀ ਆ ਕਿਉਂਕਿ ਇਹ ਫਟਾਰਾ ਬਹੁਤ ਜ਼ਿਆਦਾ ਕਰਾਉਂਦੀ ਹੈ ਬਹੁਤ ਜ਼ਿਆਦਾ ਸੰਖਿਆ ਨਵੀਆਂ ਆ ਜਾਂਦੀਆਂ ਕਣਕ ਦੇ ਅਸੀਂ ਆਪ ਸਾਰਾ ਦੇਖਿਆ ਆਪਾਂ ਇਹ 10 ਕਿੱਲਿਆਂ ਤੇ ਕਰੀਆ ਬਹੁਤ ਚੰਗਾ ਰਿਜ਼ਲਟ ਮਿਲਿਆ 100 ਕਿੱਲੇ ਦੀ ਆਪਾਂ ਖੇਤੀ ਕਰਦੇ ਆ ਅੱਗੇ ਤੋਂ ਸਾਰੀ ਕਰਾਂਗੇ ਬਲਕਰ ਜੀ ਇੱਕ ਮੈਂ ਥੋੜਾ ਜਿਹਾ ਪੁੱਛਣਾ ਚਾਹਣਾ ਇਹ ਜਿਹੜੀ ਵੈਰਾਈਟੀ ਹੈ ਜਿਹੜੇ ਜ ਤੁਸੀਂ ਕੀਤਾ ਹੋਇਆ ਇਹ ਵੈਰਾਈਟੀ ਕਿਹੜੀ ਹੈ ਇਹ ਜੀ 3080 ਹੈ 3080 ਹੈ ਹਾਂ ਜੀ ਜੇ ਅਸੀਂ ਇਹਨਾਂ ਨੂੰ ਦੇਖੀਏ ਇਹਦੀ ਨਾੜ ਦੀ ਮੋਟਾਈ ਔਰ ਇਹਦਾ ਬੱਲੀ ਦਾ ਨਿਸ਼ਾਰਾ ਹਾਂਜੀ ਹਾਂਜੀ ਇਹ ਸਾਰਾ ਨਾੜ ਦੀ ਮੋਟਾਈ ਆ ਲੱਗਦਾ ਨਹੀਂ ਕਿ 386 386 ਬਰੀਕ ਦੀ ਤੀਲ ਦੀ ਕੱਢੀ ਹੁੰਦੀ ਹੈ ਕੱਢੀ ਹੁੰਦੀ ਹੈ ਜੀ ਨਾੜੇ ਉਹਦੀ ਪਤਲੀ ਹੁੰਦੀ ਹੈ ਇਹਦੇ ਤੇ ਉਹਦੀ ਮੋਟਾਈ ਵੀ ਬੜਾ ਵਧੀਆ ਹੈ ਤੇ ਫੁਟਾਰਾ ਕਿਵੇਂ ਆਏਗਾ ਸਾਰਾ ਤਾਂ ਬਹੁਤ ਜ਼ਿਆਦਾ ਹੈ ਜੀ ਫੁਟਾਰਾ ਬਹੁਤ ਜ਼ਿਆਦਾ ਹੈ ਹਾਂ ਫਸ ਗਿਆ ਜੀ ਸਾਰਾ ਕੁਝ ਮਨ ਨੂੰ ਆਇਆ ਲੱਗਦਾ ਸੀ ਕਿ ਬੀ ਜ਼ਿਆਦਾ ਹੋ ਗਿਆ ਅੱਛਾ ਪਰ ਹੁਣ ਸਹੀ ਹੋ ਗਿਆ ਜੀ ਸਾਰਾ ਕੁਝ ਮੈਂ 6 ਕਿਲੋ ਵਿੱਚ ਕਰਿਆ ਹਲੇ ਵੀ 7 ਕਿਲੋ ਵਿੱਚ ਕਰਨਾ ਚਾਹੀਦਾ ਹੈ ਅੱਛਾ ਹਾਂ 7 6 ਤੋਂ 7 ਕਿਲੋ ਵਿੱਚ ਕਰੋ ਵੀਰ ਬਣ ਕੇ ਇਹ ਸਾਰਾ 1 ਲ ਠੀਕ ਹੈ ਨਾ ਇਹ ਤਾਂ ਕਈ ਵਾਰ ਕੀ ਹੁੰਦਾ ਨਾ ਕਿ ਜਦ ਮਿੱਟੀ ਤੇ ਡਿਪੈਂਡ ਕਰਦਾ ਜਿਵੇਂ ਤੁਹਾਡੇ ਇੱਥੇ ਦਰਮਿਆਣੀ ਮਿੱਟੀ ਸੀਗੀ ਹਲਕੀ ਜੀ ਹੈਗੀ ਥੋੜੀ ਤੇ ਇੱਥੇ 6 ਕਿੱਲੇ ਚ ਕਰਤਾ ਨਾਰਮਲੀ ਕੰਪਨੀ ਦਾ ਜਿਹੜਾ ਰეკਮੈਂਡੇਸ਼ਨ ਹੈਗਾ ਉਹ 5 ਕਿੱਲੇ ਦਾ ਹੈਗਾ ਤੇ ਜਿਹੜਾ ਤੁਸੀਂ ਉਧਰ ਦੇ ਪਾਸੇ 5 ਕਿੱਲੇ ਚ ਕੀਤਾ ਸੀਗਾ ਉੱਥੇ ਕੋਈ ਤੁਹਾਨੂੰ ਕੋਈ ਇਹੋ ਜਿਹਾ ਨੁਕਸਾਨ ਹੈ ਕੋਈ ਗੱਲਬਾਤ ਨਹੀਂ ਹੈ ਨੁਕਸਾਨ ਨਹੀਂ ਥੋੜਾ ਸਾਨੂੰ ਸੰਗਣਾ ਪਣ ਜ਼ਿਆਦਾ ਲੱਗਿਆ ਫਟਾਰਾ ਜ਼ਿਆਦਾ ਮਾਰਿਆ ਫਟਾਰਾ ਜ਼ਿਆਦਾ ਲੱਗਿਆ ਤੁਸੀਂ ਕਹਿੰਦੇ ਵੀ ਉਹੀ ਜੀ ਮੈਂ 50 ਕਿਲੋ ਜੀ 20 ਪਾਉਣੇ ਆਪਾਂ ਉਹ ਤੋਂ 10 ਕਿਲੋ ਘੱਟ ਪਾ ਕੇ 200 ਰ ਪਰ ਉਹ 10 ਕਿਲੋ ਘਟਾ ਕੇ 20 200 ਬਚਾ ਕੇ ਨੂੰ ਕਰੋ ਠੀਕ ਹੈ ਤੇ ਬਹੁਤ ਵਧੀਆ ਰਿਜ਼ਲਟ ਆ ਬਹੁਤ ਜਿਆਦਾ ਫਟਾਰਾ ਹੈ ਬਹੁਤ ਜਿਆਦਾ ਯਾਰ ਆਪਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਤਿਆਰਵਾ ਕਰਕੇ ਦੇਖੋ 12 13 ਨਦੀਨਾਂ ਨੂੰ ਇਹ ਮਾਰਦਾ ਅੱਛਾ ਮੈਂ ਤਾਂ ਆਪਦੇ ਖੇਤ ਚ ਖੜਾ ਹਾਂ ਜੀ ਬਹੁਤ ਵਧੀਆ ਕੋਈ ਦਿਖਾ ਦੇ ਕੋਈ ਨਜ਼ਰੀ ਨਹੀਂ ਕੁਛ ਨਹੀਂਗਾ ਠੀਕ ਹੈ ਤੇ ਬਹੁਤ ਵਧੀਆ ਕਰ ਗਿਆ ਆ ਕਣਕ ਤਾਂ ਫਸਲ ਬਹੁਤ ਵਧੀਆ ਖੜੀ ਹੈ ਹਾਂਜੀ ਤੇ ਇਹਦੇ ਚ ਮੇਤਾ ਜੀ ਕਰਨ ਤੋਂ ਬਾਅਦ ਉਹ ਨਿਸਾਰੇ ਵਾਲੇ ਟਾਈਮ ਤੇ ਇਹਦੇ ਚ ਕੋਈ ਦਵਾਈ ਵਾਈ ਕਰਤੀ ਹੈ ਕਰਤੀ ਜੀ ਕਿਹੜੀ ਇੱਕ ਟਿਪਸੀ ਹਾਂ ਤੇ 11 11 ਰਾਤ ਟਿਪਸੀ ਤੇ 11-11 ਟਿਪਸੀ ਕਿਉਂ ਕੀਤੀ ਤੁਸੀਂ ਟਿਪਸੀ ਇਹ ਝੋਨੇ ਦੇ ਕਰੀ ਪਹਿਲਾਂ ਅੱਛਾ ਬਹੁਤ ਚੰਗਾ ਰਿਜ਼ਲਟ ਉਹਦਾ ਮਿਲਿਆ ਸਾਨੂੰ ਅੱਛਾ ਕਿਉਂਕਿ ਫੰਗੀ ਸਾਈਡ ਬਹੁਤ ਤਕੜਾ ਜੀ ਉਹ ਨਾਲ ਜੀ ਤੇਲੇ ਚੇਪੇ ਤੋਂ ਹੈ ਠੀਕ ਹੈ ਕਈ ਕੰਮ ਕਰਦਾ ਕਈ ਕੰਮ ਕਰਦਾ ਹਾਂ ਅਗੇ ਪ੍ਰੋਪੀਗੋਰਨਜੋਲ ਕਰਦੇ ਸੀ ਉਹ ਕੰਮ ਹੀ ਕਰਦੀ ਸੀ ਠੀਕ ਹੈ ਇਹ ਕਈ ਕੰਮ ਕਰਦਾ ਠੀਕ ਹੈ ਹਾਂਜੀ ਤੇ ਉਹਦਾ ਤੁਹਾਨੂੰ ਵਾਲਾ ਵਧੀਆ ਫਾਇਦਾ ਮਿਲਿਆ ਬਹੁਤ ਜਿਆਦਾ ਵਧੀਆ ਫਾਇਦਾ ਮਿਲਿਆ ਜੀ ਤੇ ਬਲਕਾਰ ਜੀ ਇੱਕ ਦਾ ਆਪ ਦਾ ਨਾਮ ਪਿੰਡ ਤੇ ਮੋਬਾਈਲ ਨੰਬਰ ਵਗੈਰਾ ਥੋੜਾ ਜਿਹਾ ਦੱਸੋ ਹਾਂਜੀ ਭਾਈ ਮੇਰਾ ਨਾਮ ਬਲਕਾਰ ਸਿੰਘ ਪਿੰਡ ਜੀਦਾ ਹੈ ਜ਼ਿਲ੍ 70394 ਠੀਕ ਹੈ ਜੀ ਥੈਂਕ ਯੂ ਸਰ